Grewal Punjabi Vlogs ਤੇ ਤੁਹਾਡਾ ਸਭ ਦਾ ਬਹੁਤ ਬਹੁਤ ਸਵਾਗਤ ਹੈ ਜੀ। ਮੈਂ ਉਮੀਦ ਕਰਦੀ ਹਾਂ ਕਿ ਤੁਸੀਂ ਸਭ ਚੜ੍ਹਦੀ ਕਲਾ ਵਿੱਚ ਹੋਵੋਗੇ। ਤੇ ਚਲੋ ਜੀ, ਅੱਜ ਆਪਾਂ ਪਾਉਣੇ ਆ ਅੰਬਾਂ ਦਾ ਅਚਾਰ, ਹਨਾ। ਜਿਹੜੇ ਕੱਲ ਆਪਾਂ ਅੰਬ ਲਿਆਂਦੇ ਸੀ, ਉਹ ਸਾਰੇ ਅੰਬ ਆਪਾਂ ਧੋ ਲਏ, ਧੋ ਕੇ ਸੁਕਾ ਲਏ, ਸੁੱਕ ਗਏ ਜੀ। ਹੁਣ ਇਹਨਾਂ ਦੀਆਂ ਜਿਹੜੀਆਂ ਗਿੜਕਾਂ ਜੀਆਂ ਨੇ, ਇਹ ਕੱਢ ਦਿੰਨੇ ਆਪਾਂ। ਜਸਨੀਤ ਨਾ, ਜਸਨੀਤ ਇੱਧਰ ਨਹੀਂ ਆਉਣਾ, ਉੱਧਰ ਚੱਲ, ਤੇਰੇ ਪਾਣੀ ਵਾਲੇ ਹੱਥ ਨੇ। ਤੇ ਇਹ ਗਿੜਕਾਂ ਆਪਾਂ ਕੱਢ ਦਿੰਨੇ ਆ, ਕੱਢ ਕੇ ਬਸ ਇਹਨਾਂ ਨੂੰ ਫਿਰ ਅਚਾਰ ਪਾਉਣ ਲੱਗਦੇ ਆ। ਲੈ ਰਮੀਤ, ਤੂੰ ਵੀ ਕਢਾ ਲੇਗਾ ਪੁੱਤ? ਆਹ ਗਿੜਕਾਂ ਜੀ ਕੱਢ ਦੇ ਬਸ, ਚਿੱਟੇ ਚਿੱਟੇ ਜੇ ਕੱਢ ਕੱਢ ਕੇ ਬੱਠਲ ਚ ਪਾ ਦੇ। ਵਿੱਚੋਂ ਕੱਢ ਦਿੰਦੇ ਆਪਾਂ, ਕਿਉਂਕਿ ਫਿਰ ਜਿਹੜੀਆਂ ਗਿੜਕਾਂ ਜੀ ਨੇ ਤੰਗ ਕਰਦੇ ਨੇ, ਆਪਾਂ ਇਹ ਕੱਢ ਦਿੰਦੇ ਆ, ਵੈਸੇ ਗੁਠਲੀ ਰਹੂਗੀ, ਇਹ ਸਾਫ਼ ਕਰਕੇ ਬਸ ਅਚਾਰ ਪਾ ਦਿੰਦੇ ਆ। ਹੁਣ ਜਿਹੜਾ ਕੋਈ ਪੋਲਾ ਜਿਹਾ ਲੱਗੂ, ਉਹ ਵਿੱਚ ਇੱਧਰ ਕੱਢੀ ਜਾਈ, ਚਟਨੀ ਬਣਾ ਲਾਂਗੇ ਬਾਅਦ ਚ। ਫਿਰ ਖਾਣਾ ਪਿੱਛੇ ਉਹ ਤਾਂ ਵਧੀਆ ਹੀ। ਜਸਨੀਤ, ਉਧਰ ਪਾ ਕੇ ਆ, ਚੀਆਂ ਨੂੰ ਪਾਇਆ, ਇੱਥੇ ਨਹੀਂ ਆਉਣਾ ਹੈਗਾ। ਚੱਲ।
ਓਏ।
ਇਹ ਤਾਂ ਸਾਰੇ ਕੱਸ ਕੇ ਅਚਾਰ ਚ ਪਾਣੀ ਪਾਉਂਦੀ ਫਿਰਦੀ ਆ ਹੁਣ।
ਨਹੀਂ, ਵਿੱਚ ਫਿਰਦੇ ਆ, ਸ਼ਾਂਤੀ ਲੈ ਵੜ ਫਿਰ।
ਆਏ ਗੇਟ ਚ ਗੇਮ ਕਿੱਥੇ ਆ?
ਮੈਂ ਕੂਲਰ ਚ ਵਾੜ ਕੇ ਪੰਗਾ ਲਾ ਦੂੰ। ਗੱਡੀ ਜੀ ਨਾ ਵਾੜਦੀ ਇਹ ਕਾਫੀ ਮਾਰ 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 ਦੇਣਾ।
ਇਹ ਟੱਬ ਚ ਬਿਠਾ ਲੈ।
ਬੈਠ ਬੈਠ।
ਆ ਫਿਰ ਲਾ ਮਾੜਾ ਮੋਟਾ।
ਇਹ ਵਿੱਚ ਬੈਠ, ਬੈਠ ਨਾ।
ਆਹ ਅਚਾਰ ਵਾਸਤੇ। ਹਾਂ ਹਾਂ, ਪਾ ਲਾ ਪਾ ਲਾ, ਜਿਹੜੇ ਕੋਈ ਜ਼ਿਆਦਾ ਅਚਾਰ ਪਿਆ ਉਹ ਕੱਢ ਦੇ।
ਯਾਰ, ਬਹਿ ਜਾ। ਉਹ ਮਾਮੂ ਲੈ ਗਿਆ, ਨੀਤੂ ਲੈ ਗਿਆ।
ਵਿੱਚ ਬਹਿ ਜਾ ਪੁੱਤ, ਵਿੱਚ ਬਹਿ ਜਾ। ਟੱਬ ਸੁੱਕ ਗਿਆ।
ਵਾਧੂ ਸੋਨ ਜੱਟ ਕਹਿੰਦੇ ਨੇ ਮੈਨੂੰ।
ਹਾਂ, ਕਢਾਉਣੀ ਨੇ ਇੱਥੇ ਗਿੜਕਾਂ?
ਹਾਂ, ਕਢਾ ਦੇਣਾ।
ਚਲ ਜੇ ਕਢਾਉਣੀ ਤਾਂ ਇੱਦਾਂ ਨਹੀਂ, ਬੰਦ ਕਰ ਦੋ ਬਸ, ਇਹ ਫਿਰ ਬਣਾ ਲਾਂਗੇ ਪਾਉਣ
ਇੱਕ ਅੱਧੀ ਗਿਟਕ ਤਾਂ ਮੈਂ ਕੱਢਣੀ ਆ।
ਫਿਰ ਬਾਹਲਾ ਲੰਬਾ ਹੋ ਜਾਊਗਾ।
ਇਹ ਗਿਟਕਾਂ ਮੁੱਕੇ ਖਾਂਦੇ ਨੇ।
ਕੋਈ ਨਾ, ਖਵਾ ਲਿਓ ਉਹਨਾਂ ਨੂੰ, ਪਹਿਲਾਂ ਕੱਢ ਤਾਂ ਲਓ।
ਨਾ, ਖਾਂਦੀਆਂ ਨੇ ਰੋਟੀਆਂ।
ਪਹਿਲਾਂ ਕੱਢ ਕੇ ਉਰੇ ਰਹਿਣ ਦਿਓ, ਵਿੱਚ ਹੀ ਪਈਆਂ ਰਹਿਣ ਦਿਓ ਹਜੇ।
ਹਾਂ ਹਾਂ, ਕਿੱਥੇ ਤਰ੍ਹਾਂ ਇਹਨਾਂ ਨੂੰ?
ਉੱਥੇ ਜਾ, ਉੱਥੇ
ਉਧਰ ਪਾ ਕੇ ਲੈ ਕੇ ਆਈਏ ਹੁਣ ਰਸੋਈ ਦੀ।
ਜਾ।
ਸਾਨੂੰ ਤੇ ਕਾਂਟ ਤੈਨੂੰ ਕੋਈ ਰੱਖਣੀ। ਓਏ ਗਿੱਲਾ ਇਹਨੂੰ ਵੀ ਕਰੇਗਾ ਕੱਸੂਆ ਜਿਹਾ ਹੁਣ। ਹੁਣ ਤੇਰੇ ਕੱਪੜੇ
ਹੁਣ ਤਾਂ ਨਾਲ ਆ ਜਿੱਥੇ ਤੂੰ ਤਾਂ ਇਹਨੂੰ ਨਹਾਉਣ ਦਾ ਲੱਗਿਆ ਰਹਿੰਦਾ ਸਾਰਾ ਦਿਨ।
ਕੱਪੜੇ ਗਿੱਲੇ ਨੇ ਤੇਰੇ। ਅੱਛਾ, ਫਾੜੀਆਂ ਉੱਧਰ ਸੁੱਟਣੀਆਂ ਨੇ।
ਆ ਚਿੱਟੇ ਜਿਹੇ ਕੱਢਣੇ ਨੇ ਬਸ।
ਇੱਕ ਵੱਧ ਲੱਗ ਗਈ।
ਚਲੋ ਜੀ, ਇਹ ਜਿਹੜੇ ਅੰਬ ਸੀਗੇ ਆਪਾਂ ਧੋ ਕੇ, ਸੁਕਾ ਕੇ, ਲੂਣ ਲਾ ਕੇ, ਇਹਨਾਂ ਦਾ ਪਾਣੀ ਕੱਢ ਕੇ ਬਿਲਕੁਲ ਹੁਣ ਪੂਰੇ ਵਧੀਆ ਹੋਏ ਪਏ ਸੀਗੇ ਤੇ ਇਹਨਾਂ ਦੀਆਂ ਗਿੜਕਾਂ ਆਪਾਂ ਕੱਢ ਲਈਆਂ। ਹੁਣ ਆਪਾਂ ਪਾਉਣ ਲੱਗਦੇ ਹਾਂ ਅਚਾਰ, ਵਾਹਿਗੁਰੂ ਦਾ ਨਾਮ ਲੈ ਕੇ। ਵਾਹਿਗੁਰੂ ਪਾਉਣ ਵਾਲਿਆਂ ਨੂੰ, ਖਾਣ ਵਾਲਿਆਂ ਨੂੰ, ਸਭ ਨੂੰ ਤੰਦਰੁਸਤੀ ਦੇਵੇ, ਹਨਾ। ਤੇ ਆਹ ਦੇਖੋ ਜੀ, ਆਹ ਨੇ ਆਪਣੇ ਹੈਗੇ ਮਸਾਲੇ। ਤੇ ਮਸਾਲੇ ਸਾਰੇ ਆਪਾਂ ਮਿਕਸ ਕਰ ਲਏ, ਜਿਵੇਂ ਜਿਵੇਂ ਆਪਾਂ ਦੱਸ ਕੇ ਲਿਆਂਦੇ ਸੀਗੇ ਤੇ ਉਸ ਹਿਸਾਬ ਨਾਲ ਉਹਨਾਂ ਨੇ ਆਪਣੇ ਆਪ ਹੀ ਆਪਾਂ ਨੂੰ ਦਿੱਤੇ ਸੀ। ਇਹਦੇ ਵਿੱਚ ਮੇਥੀ, ਸੌਂਫ, ਕਲੌਂਜੀ, ਹਨਾ, ਇਹ ਚੀਜ਼ਾਂ ਸੀ। ਹੁਣ ਅੰਬਾਂ ਦੀ ਆਪਾਂ ਗਿੜਕਾਂ ਕੱਢ ਲਈਆਂ ਸੀ, ਜਮਾਂ ਸੁੱਕੇ ਹੋਏ ਨੇ, ਸੁਕਾ ਲਏ ਸੀ, ਧੁੱਪ ਲਵਾ ਲਈ ਸੀ। ਤੇ ਆਪਾਂ ਸੁੱਕੇ ਟੱਬ ਦੇ ਵਿੱਚ ਪਾ ਕੇ ਇਹਨਾਂ ਦੇ ਉੱਪਰ ਜਿਹੜੇ ਮਸਾਲੇ ਸੀਗੇ ਉਹ ਮਸਾਲੇ ਪਾਤੇ। ਉਸ ਤੋਂ ਬਾਅਦ ਆਪਾਂ ਪਾਵਾਂਗੇ ਲੂਣ, ਹਨਾ। ਲੂਣ ਆ ਜਿਹੜਾ ਉਹ ਆਪਾਂ ਆਪਣੇ ਸਵਾਦ ਅਨੁਸਾਰ ਪਾ ਸਕਦੇ ਹਾਂ। ਮੈਂ ਇੱਥੇ ਮਤਲਬ ਹੈਗੇ ਨੇ 12-13 ਕੁ ਕਿਲੋ ਅੰਬ ਨੇ, ਇਹਨਾਂ 'ਚ ਮੈਂ ਇੱਕ ਥੈਲੀ ਲੂਣ ਦੀ ਪਾਉਂਗੀ ਤੇ ਕੁਛ ਲੂਣ ਮੈਂ ਐਕਸਟਰਾ ਉੱਪਰ ਪਾ ਦੂੰਗੀ। ਜ਼ਿਆਦਾ ਲੂਣ ਨਹੀਂ ਮੈਂ ਪਾਉਂਦੀ ਹੈਗੀ। ਜਿਵੇਂ ਕਹਿੰਦੇ ਨੇ ਵੀ 5 ਕਿਲੋ ਦੇ ਮਗਰ ਇੱਕ ਥੈਲੀ ਪਾਉਣੀ ਚਾਹੀਦੀ ਆ, ਇੰਨਾ ਲੂਣ ਅਸੀਂ ਕਦੇ ਵੀ ਨਹੀਂ ਪਾਇਆ, ਕਿਉਂਕਿ ਉਹਦੇ ਨਾਲ ਕੀ ਹੈ, ਜਿਹੜੇ ਅੰਬ ਨੇ ਢਲ ਜੇ ਜ਼ਿਆਦਾ ਜਾਂਦੇ ਨੇ। ਜਿਵੇਂ ਆਪਾਂ ਪੂਰਾ ਸਾਲ ਅਚਾਰ ਰੱਖਣਾ, ਹਨਾ, ਤੇ ਫਿਰ ਅਚਾਰ ਜਿਹੜਾ ਹੁੰਦਾ ਜ਼ਿਆਦਾ ਮਤਲਬ ਹੁੰਦਾ। ਹੁਣ ਜਿਹੜਾ ਇਸ ਤਰ੍ਹਾਂ ਆਪਾਂ ਅਚਾਰ ਬਣਾਉਂਦੇ ਹਾਂ, ਬਿਲਕੁਲ ਤਰੋ ਤਾਜ਼ਾ ਰਹਿੰਦਾ, ਪੂਰਾ ਸਾਲ ਅਚਾਰ ਜਿਹੜਾ ਤਾਜ਼ਾ ਤਾਜ਼ਾ ਰਹੂਗਾ। ਤੇ ਲੂਣ ਪਾ ਲਿਆ, ਹਲਦੀ ਪਾ ਲਾਂਗੇ ਆਪਾਂ, ਜਿਹਦੇ ਨਾਲ ਇਹਦਾ ਕਲਰ ਸੋਹਣਾ ਆ ਜਾਊਗਾ ਤੇ ਜਿਹੜਾ ਇਹ ਹੈਗਾ ਬਾਕੀ ਇਹਦਾ ਟੇਸਟ ਤੇ ਅਚਾਰ ਨੂੰ ਖਰਾਬ ਹੋਣ ਤੋਂ ਵੀ, ਹਨਾ, ਹਲਦੀ ਬਚਾ ਕੇ ਰੱਖਦੀ ਆ। ਤੇ ਮਿਰਚ ਪਾਵਾਂਗੇ। ਮਿਰਚ ਵੀ ਆਪਾਂ ਆਪਣੇ ਸਵਾਦ ਅਨੁਸਾਰ ਪਾਉਣਾ ਵੀ ਮਤਲਬ ਜਦੋਂ ਆਪਾਂ ਰੋਟੀ ਨਾਲ ਖਾਂਦੇ ਹਾਂ ਤੇ ਆਪਾਂ ਨੂੰ ਵਧੀਆ ਜਿਹੜਾ ਇਹਦਾ ਟੇਸਟ ਆਵੇ, ਤੇ ਉਸ ਹਿਸਾਬ ਨਾਲ ਦੇਖੋ ਜੀ, ਮੈਂ ਇੰਨੀ ਕੁ ਹਲਦੀ ਤੇ ਮਿਰਚ ਪਾ ਲਈ, ਮਸਾਲੇ ਪਾ ਲਏ, ਹਨਾ। ਬਿਲਕੁਲ ਈਜੀ ਮੈਥਡ ਆ, ਹਨਾ, ਅਚਾਰ ਬਣਾਉਣ ਦਾ। ਬਸ ਇੱਕ ਇਸ ਗੱਲ ਦਾ ਧਿਆਨ ਰੱਖਣਾ ਵੀ ਅੰਬਾਂ ਨੂੰ ਵੀ ਚੰਗੀ ਤਰ੍ਹਾਂ ਮਤਲਬ ਵੀ ਸੁੱਕੇ ਹੋਣੇ ਚਾਹੀਦੇ ਨੇ। ਜਿਹੜਾ ਕੋਈ ਗਿੱਲਾ ਸਿੱਲਾ ਲੱਗਦਾ ਜਾਂ ਲੱਗਦਾ, ਉਹਨੂੰ ਪਹਿਲਾਂ ਹੀ ਵਿੱਚੋਂ ਕੱਢ ਦਿਓ। ਤੇ ਬਾਕੀ ਇਹ ਸੁੱਕੇ ਹੱਥ, ਸੁੱਕੇ ਭਾਂਡੇ ਤੇ ਸੁੱਕਾ ਕੰਟੇਨਰ ਜਿਹਦੇ ਵਿੱਚ ਆਪਾਂ ਅਚਾਰ ਪਾਉਣਾ, ਇਹ ਚੀਜ਼ਾਂ ਦਾ ਧਿਆਨ ਰੱਖੋ। ਸਾਰੇ ਮਸਾਲੇ, ਲੂਣ, ਮਿਰਚ, ਹਲਦੀ ਲੈ ਕੇ, ਹਨਾ, ਉਹਦੇ ਵਿੱਚ ਰਲਾ ਦਿਓ। ਤੇ ਉਸ ਤੋਂ ਬਾਅਦ ਬਸ ਨਾਲ ਹੀ ਸਰ੍ਹੋਂ ਦਾ ਤੇਲ, ਇਹਨਾਂ ਨੂੰ ਚੰਗੀ ਤਰ੍ਹਾਂ ਮਿਕਸ ਕਰਨਾ ਮਸਾਲਿਆਂ ਨੂੰ ਅਚਾਰ ਦੇ ਵਿੱਚ ਪੂਰਾ, ਮਤਲਬ ਮਲ ਮਲ ਕੇ ਜਿਹੜੇ ਸਾਰੀਆਂ ਮਤਲਬ ਫਾੜੀਆਂ ਨੇ, ਹਨਾ, ਉਹਨਾਂ ਨੂੰ ਚੰਗੀ ਤਰ੍ਹਾਂ ਮਸਾਲਾ ਲੱਗ ਜੇ ਸਾਰਾ। ਤੇ ਦੇਖੋ ਜੀ, ਫਿਰ ਆਪਾਂ ਸਰ੍ਹੋਂ ਦਾ ਤੇਲ ਪਾ ਲਾਂਗੇ। ਤੇਲ ਨਾਲ ਕੀ ਹੋਊਗਾ ਵੀ ਜਿਹੜਾ ਮਸਾਲਾ ਉਹ ਚੰਗੀ ਤਰ੍ਹਾਂ ਇਹਨਾਂ ਦੇ ਨਾਲ ਲੱਗ ਜੂਗਾ। ਬਾਕੀ ਜਿਹੜਾ ਅਚਾਰ ਹੁੰਦਾ, ਜਿਵੇਂ ਹੁਣ ਅੰਬ ਨੂੰ ਆਪਾਂ ਪੂਰਾ ਸਾਲ ਰੱਖਣਾ ਹੁੰਦਾ, ਸਾਲ ਤੋਂ ਵੱਧ ਵੀ ਦੇਖੋ ਖਰਾਬ ਨਹੀਂ ਹੁੰਦਾ ਹੈਗਾ। ਜਦੋਂ ਪਿਆ ਰਹਿੰਦਾ ਆਪਣਾ ਅਚਾਰ ਪਿਛਲੇ ਸਾਲ ਵਾਲਾ ਬਚਦਾ ਤੇ ਕੁਛ ਨਹੀਂ ਹੁੰਦਾ ਜੀ ਉਹਨੂੰ। ਬਸ ਪਾਉਣ ਦਾ ਜਿਹੜਾ ਢੰਗ ਆ ਆਪਣਾ ਉਹ ਸਹੀ ਹੋਣਾ ਚਾਹੀਦਾ, ਕਦੇ ਵੀ ਅਚਾਰ ਜਿਹੜਾ ਖਰਾਬ ਨਹੀਂ ਹੋਊਗਾ। ਅੰਬ ਦਾ ਜਿਹੜਾ ਅਚਾਰ ਆ ਮੇਰੇ ਮੰਮੀ ਬਣਾ ਕੇ ਦਿੰਦੇ ਹੁੰਦੇ ਸੀ ਸਾਨੂੰ। ਹੁਣ ਤੱਕ ਦੇਖੋ, ਛੋਟੇ ਹੁੰਦੇ ਤੋਂ ਮੰਮੀ, ਬਸ ਮੈਂ ਦੇਖਦੀ ਹੁੰਦੀ ਸੀ। ਹੁਣ ਮੰਮੀ ਮੰਜੇ ਤੇ ਨੇ, ਤਾਂ ਕਰਕੇ ਮੈਂ ਪਹਿਲੀ ਵਾਰ ਖੁਦ ਆਪਣੇ ਹੱਥਾਂ ਨਾਲ ਅਚਾਰ ਬਣਾ ਰਹੀ ਹਾਂ। ਤੇ ਮੈਨੂੰ ਪੂਰੀ ਉਮੀਦ ਹੈ ਵੀ ਵਾਹਿਗੁਰੂ ਦੀ ਕਿਰਪਾ ਨਾਲ ਜਿਹੜਾ ਆਪਣਾ ਅਚਾਰ ਆ ਹਨਾ, ਪੂਰਾ ਵਧੀਆ ਹੀ ਬਣੂਗਾ। ਬਸ ਜਿਹੜੇ ਢੰਗ ਨਾਲ ਮੰਮੀ ਬਣਾਉਂਦੇ ਸੀ, ਸਿਰਫ ਉਹੀ ਜਿਹੜਾ ਢੰਗ ਆ। ਤੇ ਉਹਨਾਂ ਨੇ ਮੈਨੂੰ ਇਸ ਤਰ੍ਹਾਂ ਹੀ ਦੱਸਿਆ ਸੀਗਾ ਵੀ ਅੰਬ ਲੈ ਕੇ, ਧੋ ਕੇ, ਸੁਕਾ ਕੇ ਚੰਗੀ ਤਰ੍ਹਾਂ ਹਨਾ, ਜਿਹੜੀਆਂ ਗਿੜਕਾਂ ਨੇ ਉਹ ਗੁਠਲੀਆਂ, ਮਤਲਬ ਗੁਠਲੀਆਂ ਤਾਂ ਰੱਖੀ ਨੇ, ਜਿਹੜੀ ਚਿੱਟੀ ਚਿੱਟੀ ਗਿੜਕ ਜੀ ਹੁੰਦੀ ਆ ਉਹ ਕੱਢੀ ਆ ਵਿੱਚੋਂ। ਤੇ ਬਿਲਕੁਲ ਦੇਖ ਲਿਆ ਜੇ ਕੋਈ ਪੀਸ ਹੈਗਾ ਸੀ ਆਪਾਂ ਨੂੰ ਪਿਲਪਿਲਾ ਲੱਗਦਾ ਸੀ। ਵੈਸੇ ਤਾਂ ਅੰਬ ਆਪਾਂ ਦੇਖਣੇ ਨੇ, ਚੰਗੀ ਕੁਆਲਿਟੀ ਦੇ ਹੀ ਲੈਣੇ ਨੇ ਅੰਬ। ਦੇਖੋ, ਜਦ ਬਾਕੀ ਆਪਾਂ ਇੰਨਾ ਖਰਚਾ ਕਰਦੇ ਹਾਂ ਹਨਾ, ਤੇ ਅੰਬਾਂ ਦੇ ਵਿੱਚ ਕੁਆਲਿਟੀ ਦੇ ਵਿੱਚ ਬਿਲਕੁਲ ਵੀ ਤੁਸੀਂ ਨੇ ਕਦੇ ਵੀ ਕੰਪਰੋਮਾਈਜ਼ ਨਹੀਂ ਕਰਨਾ ਹੈਗਾ, ਵਧੀਆ ਲੈਣੇ ਨੇ। ਜਦੋਂ ਅੰਬ ਲੈਣੇ ਨੇ, ਇਹ ਚੀਜ਼ ਚੈੱਕ ਕਰਨੀ ਵੀ ਜਿਹੜੇ ਅੰਬ ਨੇ ਉਹ ਟਾਈਟ ਜਿਹੇ ਹੋਣ। ਇੱਕ ਜਿਹੜੇ ਥੋੜ੍ਹੇ ਜਿਹੇ ਢਿੱਲੇ ਜਿਹੇ ਅੰਬ ਹੁੰਦੇ ਨੇ, ਉਹ ਅੰਬ ਕਦੇ ਨਹੀਂ ਲੈਣੇ ਚਾਹੀਦੇ। ਫਰੈਸ਼ ਅੰਬ ਹੋਣੇ ਚਾਹੀਦੇ ਨੇ, ਬਿਲਕੁਲ ਤਾਜ਼ੇ ਜਿਹੇ ਹਨਾ। ਉਹਨਾਂ ਨੂੰ ਹੱਥ ਨਾਲ ਜਦੋਂ ਆਪਾਂ ਦੱਬਦੇ ਹਾਂ, ਮਤਲਬ ਉਹ ਟਾਈਟ ਜਿਹੇ ਹੋਣ, ਵੀ ਢਿੱਲੇ ਨਾ ਹੋਣ, ਐ ਪਿਲਪਿਲੇ ਜਿਹੇ ਨਾ ਹੋਣ, ਤੇ ਉਹਨਾਂ ਦਾ ਅਚਾਰ ਨਹੀਂ ਫਿਰ ਰਹਿੰਦਾ ਹੈਗਾ। ਬਸ ਇਹ ਚੀਜ਼ ਦਾ ਧਿਆਨ ਰੱਖਣਾ। ਦੇਖੋ ਜੀ, ਆਪਾਂ ਇਸ ਢੰਗ ਨਾਲ ਜਿਹੜੇ ਸਾਰੇ ਮਸਾਲੇ ਨੇ ਉਹ ਅਚਾਰ ਦੇ ਵਿੱਚ ਮਿਲਾਉਂਦੇ ਜਾਵਾਂਗੇ ਹਨਾ, ਜਿੰਨਾ ਚੰਗੀ ਤਰ੍ਹਾਂ। ਬਸ ਇਹ ਥੋੜ੍ਹੀ ਮਿਹਨਤ ਇਹ 'ਤੇ ਆਹੀ ਹੁੰਦੀ ਆ ਵੀ ਮਸਾਲਿਆਂ ਨੂੰ ਚੰਗੀ ਤਰ੍ਹਾਂ ਮਿਕਸ ਕਰਨਾ ਹੁੰਦਾ। ਉਹਦੇ ਵਾਸਤੇ ਤੁਸੀਂ ਖੁੱਲ੍ਹਾ ਭਾਂਡਾ ਲੈ ਲਓ ਕੋਈ ਵੀ ਹੈ ਨਾ, ਜਿਹੋ ਜਿਹਾ ਤੁਹਾਡਾ ਅਚਾਰ ਜਿਹੋ ਜਿਹਾ ਹੈਗਾ, ਜੇ ਤੁਹਾਡਾ ਥੋੜ੍ਹਾ ਤਾਂ ਉਹੋ ਜਿਹੇ ਹਿਸਾਬ ਨਾਲ ਭਾਂਡਾ ਲੈ ਲਓ, ਜ਼ਿਆਦਾ ਉਹੋ ਜਿਹੇ ਹਿਸਾਬ ਨਾਲ ਲੈ ਲਓ ਹੈ ਨਾ ਬਰਤਨ। ਤੇ ਉਹਦੇ ਵਿੱਚ ਸਾਰਾ ਸਮਾਨ ਪਾ ਕੇ ਹੈ ਨਾ, ਉਹਨਾਂ ਨੂੰ ਹੱਥਾਂ ਨਾਲ ਚੰਗੀ ਤਰ੍ਹਾਂ ਐ ਮਲ ਮਲ ਕੇ, ਮਤਲਬ ਵੀ ਸਾਰੇ ਪੀਸਾਂ ਨੂੰ ਜਿਹੜਾ ਹੈਗਾ ਮਸਾਲਾ ਚੰਗੀ ਤਰ੍ਹਾਂ ਲੱਗ ਜੇ ਹੈ ਨਾ। ਤੇ ਉਹ ਜਿਹਾ ਤੇਲ ਪਾ ਲਓ ਸਰ੍ਹੋਂ ਦਾ। ਜੇ ਤੁਹਾਨੂੰ ਲੱਗਦਾ ਵੀ ਜ਼ਿਆਦਾ ਤੇਲ ਵੀ ਨਾ ਪਾਓ, ਵੀ ਐਂ ਪੂਰਾ ਹੀ ਹੈ ਨਾ ਵਿੱਚ ਫਿਰਦਾ ਹੋਵੇ, ਨਹੀਂ, ਇਸ ਢੰਗ ਨਾਲ ਨਹੀਂ, ਹਿਸਾਬ ਨਾਲ ਤੁਸੀਂ ਆਪਣੀ ਕੁਆਂਟਿਟੀ ਦੇ, ਅਚਾਰ ਦੀ ਕੁਆਂਟਿਟੀ ਦੇ ਅਕੋਰਡਿੰਗ ਜਿਹੜਾ ਹੈਗਾ ਤੇਲ ਪਾਓ ਸਰ੍ਹੋਂ ਦਾ। ਕਈ ਹੁੰਦੇ ਨੇ ਨਾ ਵੀ ਤੇਲ ਨੂੰ ਕਾੜ ਕੇ ਪਾਉਂਦੇ ਨੇ, ਜਿਵੇਂ ਪਹਿਲਾਂ ਕਾੜ ਕੇ ਠੰਡਾ ਕਰਕੇ ਤੇਲ ਪਾਉਂਦੇ ਨੇ। ਵੈਸੇ ਜਿਵੇਂ ਸਰ੍ਹੋਂ ਆਪਣੀ ਆਪਣੀ ਹੁੰਦੀ ਆ ਵੀ ਆਪਾਂ ਨੂੰ ਪਤਾ ਵਧੀਆ, ਕੋਈ ਕੜੱਤਣ ਵਗੈਰਾ ਨਹੀਂ ਹੈਗੀ ਇਹ 'ਚ, ਆਪਾਂ ਘਰ ਵਰਤਦੇ ਹੁੰਦੇ ਆ ਹਨਾ, ਘਰ ਦਾ ਸਰ੍ਹੋਂ ਦਾ ਤੇਲ ਹੁੰਦਾ, ਤਾਂ ਉਹਨੂੰ ਤੁਸੀਂ ਇਸ ਢੰਗ ਨਾਲ ਵੀ ਪਾ ਸਕਦੇ ਹੋ ਹਨਾ। ਵਧੀਆ ਲਓ ਤੇਲ ਜਿਹੜਾ ਲੈਣਾ, ਉਹਦੀ ਕੁਆਲਿਟੀ ਵੀ ਵਧੀਆ ਹੋਣੀ ਚਾਹੀਦੀ ਆ। ਇਸ ਚੀਜ਼ ਦਾ ਬਸ ਧਿਆਨ ਰੱਖਣਾ। ਮਸਾਲੇ ਨੇ ਜਿਹੜੇ ਸਾਫ਼ ਸੁਥਰੇ, ਉਹਨਾਂ ਨੂੰ ਇੱਕ ਵਾਰ ਚੈੱਕ ਕਰੋ ਹਨਾ ਵੀ ਵਧੀਆ। ਜਿਵੇਂ ਹੁਣ ਆਪਾਂ ਜਿਹੜੀ ਸ਼ੋਪ ਤੋਂ ਲੈਂਦੇ ਹਾਂ, ਆਪਾਂ ਨੂੰ ਪਤਾ ਹੁੰਦਾ ਵੀ ਵਧੀਆ ਚੀਜ਼ ਆ। ਬਸ ਇਹ 'ਚ ਕੁਆਲਿਟੀ ਦਾ ਜ਼ਰੂਰ ਹੁੰਦਾ ਜੀ, ਜਦ ਆਪਾਂ ਵਧੀਆ ਕੁਆਲਿਟੀ ਰੱਖਾਂਗੇ ਤਾਂ ਕਦੇ ਵੀ ਆਪਣਾ ਜਿਹੜਾ ਅਚਾਰ ਆ ਖਰਾਬ ਨਹੀਂ ਹੋਊਗਾ। ਤੇ ਇੱਕ ਭਾਂਡਿਆਂ ਦਾ ਤੇ ਸੁੱਕੇ ਹੱਥਾਂ ਦਾ, ਇਹ ਚੀਜ਼ਾਂ ਦਾ ਧਿਆਨ ਰੱਖਣਾ ਹੁੰਦਾ, ਹੋਰ ਇਹ 'ਚ ਕੋਈ ਵੱਡੀ ਗੱਲ ਨਹੀਂ ਹੁੰਦੀ ਹੈਗੀ ਅਚਾਰ ਦੇ ਵਿੱਚ। ਤੇ ਬਿਲਕੁਲ ਈਜੀ ਹੈ ਜੀ ਅਚਾਰ ਬਣਾਉਣਾ। ਦੇਖੋ, ਪੂਰਾ ਸਾਲ ਖਰਾਬ ਨਹੀਂ ਹੁੰਦਾ ਹੈਗਾ। ਬਸ ਮਸਾਲੇ ਲਾ ਕੇ ਚੰਗੀ ਤਰ੍ਹਾਂ ਉਹ ਕਰਕੇ, ਦੇਖੋ ਸਭ ਤੋਂ ਵੱਡਾ ਇਹਨਾਂ ਨੂੰ ਚੰਗੀ ਤਰ੍ਹਾਂ ਮਿਕਸ ਕਰੋ ਮਸਾਲਿਆਂ ਨੂੰ। ਤੇਲ ਉਸ ਹਿਸਾਬ ਨਾਲ ਪਾਓ ਵੀ ਜਿਹੜਾ ਸਾਰੇ ਫਾੜੀਆਂ ਨੇ, ਸਾਰਿਆਂ ਮਤਲਬ ਆਪਣੇ ਅੰਬ ਕਟਿੰਗ ਵਾਲੇ ਨੇ, ਸਾਰਿਆਂ ਨੂੰ ਮਸਾਲੇ ਲੱਗ ਜਾਣ ਤੇ ਹਲਦੀ ਵਗੈਰਾ, ਲੂਣ ਮਿਰਚ ਸਾਰਿਆਂ ਨੂੰ ਚੰਗੀ ਤਰ੍ਹਾਂ ਲੱਗ ਜੇ, ਕਿ ਉਸ ਤੋਂ ਬਾਅਦ ਆਪਾਂ ਇਹਨਾਂ ਨੂੰ ਡੱਬੇ ਦੇ ਵਿੱਚ ਪਾ ਦਾਂਗੇ ਤੇ ਹਿਲਾਉਂਦੇ ਤਾਂ ਰਹਾਂਗੇ। 2-4 ਦਿਨਾਂ ਦੇ ਵਿੱਚ ਜਿਹੜਾ ਹੈਗਾ ਆਪਣਾ ਰਸਾ ਵੀ ਚੰਗੀ ਤਰ੍ਹਾਂ ਛੱਡ ਕੇ ਮਤਲਬ ਖਾਣ ਵਾਸਤੇ ਤਿਆਰ ਹੋ ਜਾਂਦੇ ਨੇ।
ਤੇ ਆਪਣਾ ਜਿਹੜਾ ਟੇਸਟ ਆ ਬਹੁਤ ਵਧੀਆ ਦੇਣ ਲੱਗ ਜਾਂਦੇ ਨੇ ਅੰਬ ਜਦ ਇਹਨਾਂ ਦੇ ਉੱਪਰ ਮਸਾਲੇ ਲੱਗੇ ਹੁੰਦੇ ਨੇ। ਕੁਛ ਮੈਂ ਰਾਤ ਨਾ ਲੂਣ ਲਗਾ ਕੇ ਰੱਖਤਾ ਸੀਗਾ, ਲੂਣ ਵੀ ਉਹ ਹਿਸਾਬ ਨਾਲ ਹੀ ਲਗਾਉਣਾ ਵੀ ਜ਼ਿਆਦਾ ਵੀ ਨਹੀਂ ਲਗਾਉਣਾ। ਜੇ ਆਪਾਂ ਜ਼ਿਆਦਾ ਲੂਣ ਲਗਾ ਦਾਂਗੇ ਤਾਂ ਜ਼ਿਆਦਾ ਪਾਣੀ ਨਿਕਲ ਜਾਂਦਾ। ਤੇ ਬਸ ਥੋੜ੍ਹਾ ਥੋੜ੍ਹਾ ਜਿਵੇਂ 2-3 ਕੁ ਮੁੱਠੀਆਂ, 4 ਕੁ ਮੁੱਠੀਆਂ ਪਾਈਆਂ ਸੀਗੀਆਂ ਮੈਂ। ਦੇਖੋ ਜੀ, ਇਸ ਢੰਗ ਨਾਲ ਸਾਰੇ ਜਿਹੜੇ ਮਸਾਲੇ ਨੇ ਆਪਾਂ ਇਹਨਾਂ ਨੂੰ ਲਾ ਲਏ ਤੇ ਪੂਰਾ ਵਧੀਆ ਮਤਲਬ ਹੋ ਗਿਆ। ਪਰ ਮਿਕਸ ਕਰਨ ਤੇ ਆਪਾਂ ਨੂੰ ਪੂਰਾ ਧਿਆਨ ਦੇਣਾ ਚਾਹੀਦਾ ਵੀ ਚੰਗੀ ਤਰ੍ਹਾਂ ਮਿਕਸ ਕਰ ਦਿਓ ਅਚਾਰ ਨੂੰ, ਤੇ ਉਹੀ ਫੇਰ ਹੀ ਅਚਾਰ ਵਧੀਆ ਬਣੂ। ਕਿਉਂਕਿ ਜਦ ਆਪਾਂ ਇਹਨੂੰ ਡੱਬੇ ਦੇ ਵਿੱਚ ਪੈਕ ਕਰ ਦਾਂਗੇ, ਫਿਰ ਦੁਬਾਰਾ ਤਾਂ ਆਪਾਂ ਇਹਨੂੰ ਕੱਢ ਕੇ ਹਵਾ ਲਵਾਉਣੀ ਨਹੀਂ ਹੈਗੀ। ਦੇਖੋ, ਫਿਰ ਤਾਂ ਆਪਾਂ ਇਹਨੂੰ ਪੈਕ ਹੀ ਰੱਖਣਾ। ਤੇ ਆਹੀ ਇੱਕ ਟਾਈਮ ਹੁੰਦਾ ਜਦੋਂ ਆਪਣੇ ਕੋਲੇ ਖੁੱਲ੍ਹੇ ਭਾਂਡੇ ਦੇ ਵਿੱਚ ਇਹ ਹੁੰਦਾ ਵੀ ਆਪਾਂ ਇਹਨੂੰ ਚੰਗੀ ਤਰ੍ਹਾਂ ਜਿਹੜਾ ਹਿਲਾ ਚਲਾ ਕੇ ਵੀ ਸਾਰੀਆਂ ਫਾੜੀਆਂ ਨੂੰ ਮਸਾਲਾ ਮਸੂਲਾ ਲੱਗ ਜੇ, ਉਹ ਲੱਗ ਜੇ। ਤੇਲ ਵੀ ਆਪਾਂ ਇਸ ਕਰਕੇ ਇਹ 'ਚ ਪਾਉਣੇ ਆ ਵੀ ਜਿਹੜਾ ਚੰਗੀ ਤਰ੍ਹਾਂ ਸਾਰਿਆਂ ਨੂੰ ਤੇਲ ਲੱਗ ਜੇ, ਤੇ ਐਂ ਹੱਥਾਂ ਨਾਲ ਮਤਲਬ ਮਲ ਮਲ ਕੇ ਹਿਲਾਉਂਦੇ ਰਹੋ। ਤੇ ਇਹੀ ਚੀਜ਼ 'ਤੇ ਬਸ ਜ਼ਿਆਦਾ ਧਿਆਨ ਰੱਖਣਾ ਵੀ ਅਚਾਰ ਨੂੰ ਚੰਗੀ ਤਰ੍ਹਾਂ ਹਿਲਾ ਹਿਲਾ ਕੇ ਤੇ ਉਹ ਕਰਕੇ ਵੀ ਮਸਾਲੇ ਉਹਨਾਂ ਨੂੰ ਚੰਗੀ ਤਰ੍ਹਾਂ ਲੱਗ ਜਾਣ, ਫਿਰ ਅਚਾਰ ਕਦੇ ਵੀ ਨਹੀਂ ਖਰਾਬ ਹੁੰਦਾ। ਕਈ ਹੁਣ ਜਿਵੇਂ ਕਹਿੰਦੇ ਨੇ ਵੀ ਸਾਡੇ ਅਚਾਰਾਂ ਨੂੰ ਉੱਲੀ ਲੱਗ ਜਾਂਦੀ ਹੈ ਜੀ, ਖਰਾਬ ਹੋ ਜਾਂਦੇ ਨੇ, ਹੈ ਨਾ, ਇਸ ਤਰ੍ਹਾਂ ਹੋ ਜਾਂਦਾ ਵੀ ਜਾਂ ਸਾਡੇ ਹੱਥ ਦਾ ਅਚਾਰ ਖਰਾਬ ਹੋ ਜਾਂਦਾ, ਉਹਦੇ ਹੱਥ ਦਾ ਅਚਾਰ, ਇਹੋ ਜਿਹੀ ਕੋਈ ਵੀ ਗੱਲ ਨਹੀਂ ਹੁੰਦੀ ਹੈਗੀ ਅਚਾਰ ਖਰਾਬ ਹੋਣ ਦੇ ਵਿੱਚ। ਬਸ ਸਿਰਫ ਆਪ ਨੂੰ ਇਹ ਚੀਜ਼ਾਂ ਦਾ ਧਿਆਨ ਰੱਖਣਾ ਚਾਹੀਦਾ, ਕੁਆਲਿਟੀ ਅੰਬ ਜਿਹੜੇ ਲੈਣੇ ਨੇ ਉਹ ਦੇਖ ਕੇ ਲਓ, ਵਧੀਆ ਲਓ। ਹੁਣ ਦੇਖੋ, ਜੇ ਹੁਣ ਆਪਾਂ ਜਿਹੜੇ ਅੰਬ ਦੋ ਤਰ੍ਹਾਂ ਦੇ ਆਉਂਦੇ ਨੇ ਬਾਜ਼ਾਰ ਦੇ ਵਿੱਚ, ਇੱਕ ਤਾਂ ਥੋੜ੍ਹੇ ਜਿਹੇ ਘਟੀਆ, ਮਤਲਬ ਜਿਵੇਂ ਆਪਾਂ ਕਹਿ ਦਿੰਦੇ ਹਾਂ, ਆਪਣੇ ਤਾਂ ਹੁਣ ਇੱਧਰ ਨਹੀਂ ਲੱਗਦੇ ਹੈ ਨਾ ਅੰਬ ਵਗੈਰਾ, ਜਿਹੜੇ ਹੁਣ ਲੱਗਦੇ ਨੇ ਏਰੀਏ ਦੇ ਵਿੱਚ, ਉਹਨਾਂ ਨੂੰ ਤਾਂ ਇਸ ਚੀਜ਼ ਦਾ ਧਿਆਨ ਹੁੰਦਾ ਵੀ ਅੰਬੀਆਂ ਜਿਹੜੀਆਂ ਇੱਕ ਤਾਂ ਘਟੀਆ ਹੁੰਦੀਆਂ ਨੇ ਜਾਂ ਉੱਦਾਂ ਹੀ ਹਨੇਰੀਆਂ ਨੂਰੀਆਂ ਨਾਲ, ਇੱਕ ਵਧੀਆ ਕੁਆਲਿਟੀ ਦੇ ਹੁੰਦੇ ਨੇ ਜਿਨ੍ਹਾਂ ਦੇ ਜਿਹੜੇ ਸਿਰਫ ਅਚਾਰ ਵਾਸਤੇ ਬਣੇ ਹੁੰਦੇ ਨੇ ਤੇ ਉਹਨਾਂ ਦਾ ਟੇਸਟ ਵੀ ਵਧੀਆ ਆਉਂਦਾ। ਤੇ ਜਦ ਤਾਂ ਹੁਣ ਆਪਾਂ ਥੋੜ੍ਹੇ ਪੈਸੇ ਮਤਲਬ ਜ਼ਿਆਦਾ ਲੱਗਦੇ ਨੇ, ਆਪਾਂ ਇੰਨਾ ਖਰਚਾ ਕਰਦੇ ਹਾਂ, ਇੰਨੀ ਮਿਹਨਤ ਕਰਦੇ ਹਾਂ ਨਾ, ਸਾਰਾ ਕੁਛ ਕਰਦੇ ਹਾਂ, ਵੀ ਬਸ ਉਹ ਅੰਬ ਦੀ ਜਿਹੜੀ ਕੁਆਲਿਟੀ ਆ ਉਹਦੇ ਨਾਲ ਕਦੇ ਵੀ ਕੰਪਰੋਮਾਈਜ਼ ਨਾ ਕਰੋ, ਉਹ ਵਧੀਆ ਹੀ ਲਓ ਤੇ ਫੇਰ ਹੀ ਆਪਣਾ ਮਿਹਨਤ ਕਰਨ ਦੇ ਨਾਲ ਇਹ ਅਚਾਰ ਕਦੇ ਵੀ ਖਰਾਬ ਨਹੀਂ ਹੋਊਗਾ, ਜੇਕਰ ਆਪਾਂ ਦੇਖ ਕੇ ਅੰਬ ਚੂਜ਼ ਕਰਾਂਗੇ। ਤੇ ਮਸਾਲੇ ਵਗੈਰਾ ਧਿਆਨ ਨਾਲ ਪਾਓ, ਚੈੱਕ ਕਰਕੇ ਪਾਓ, ਹੈ ਨਾ, ਕੋਈ ਪੱਥਰ, ਕੋਈ ਬਜਰੀ ਕੁਛ ਨਾ ਹੋਵੇ। ਵੈਸੇ ਮੈਂ ਮਸਾਲੇ ਜਿਹੜੇ ਹੁਣ ਕਈ ਹੁੰਦੇ ਨੇ ਆਪਾਂ ਥੋੜ੍ਹੇ ਜਿਹੇ ਮਿਕਸੀ 'ਚ ਦਰੜ ਕੇ ਪਾਉਣੇ ਆ, ਨਹੀਂ, ਅਸੀਂ ਇੱਦਾਂ ਹੀ ਪਾ ਦਿੰਦੇ ਹਾਂ, ਜਿਵੇਂ ਕਲੌਂਜੀ, ਸੌਂਫ ਤੇ ਮੇਥੀ, ਹੈ ਨਾ। ਜੇ ਤੁਹਾਨੂੰ ਲੱਗਦਾ ਹੈ ਨਾ ਵੀ ਸੌਂਫ ਵਗੈਰਾ ਦਾ ਹੈਗਾ, ਤੁਸੀਂ ਅੱਧੀ ਉਹਨੂੰ ਮਤਲਬ ਥੋੜ੍ਹਾ ਮਿਕਸੀ 'ਚ ਲਾ ਕੇ ਪੀਸ ਵੀ ਸਕਦੇ ਹੋ ਤੇ ਉਹ ਕਰ ਸਕਦੇ ਹੋ। ਪਰ ਜਿਹੜੇ ਹੁੰਦੇ ਨੇ ਇਸ ਤਰ੍ਹਾਂ ਦੇ ਕੱਚੇ ਪਾ ਦਿਓ, ਬਹੁਤ ਜ਼ਿਆਦਾ ਸਵਾਦ ਲੱਗਦੇ ਨੇ। ਪੁਰਾਣਾ ਢੰਗ ਇਹੀ ਆ। ਜਿਵੇਂ ਹੁਣ ਵਾਲੇ ਆਪਾਂ ਕਹਿ ਦਿੰਦੇ ਹਾਂ ਵੀ ਥੋੜ੍ਹੇ ਭੁੰਨ ਲਓ, ਮਿਕਸੀ 'ਚ ਗ੍ਰਾਈਂਡ ਕਰ ਲਓ, ਨਹੀਂ, ਉਹ ਇੰਨੇ ਵਧੀਆ ਨਹੀਂ ਲੱਗਦੇ। ਜਿਹੜੇ ਆਹ ਮਸਾਲੇ ਹੁੰਦੇ ਨੇ, ਖੜ੍ਹੇ ਮਸਾਲੇ ਆਪਾਂ ਪਾ ਦਿੰਦੇ ਹਾਂ, ਉਹਨਾਂ ਦਾ ਟੇਸਟ ਵੀ ਜ਼ਿਆਦਾ ਵਧੀਆ ਆਉਂਦਾ ਤੇ ਉਹ ਦੇਖਣ ਨੂੰ ਵੀ ਸੋਹਣੇ ਲੱਗਦੇ ਨੇ। ਕਿਉਂਕਿ ਇਹ ਕਿਹੜਾ ਹੁਣ ਆਪਾਂ ਇੱਕ ਦਿਨ ਹੀ ਖਾਣਾ ਹੁੰਦਾ ਹੈ ਨਾ, ਪੂਰਾ ਸਾਲ, ਸਾਲ ਤੋਂ ਜ਼ਿਆਦਾ ਟਾਈਮ ਵੀ ਜਿਹੜਾ ਆਪਣਾ ਅਚਾਰ ਆ ਪਿਆ ਰਹਿੰਦਾ ਤੇ ਇਹਨੂੰ ਕੁਛ ਨਹੀਂ ਹੁੰਦਾ ਹੈਗਾ ਜੀ, ਬਹੁਤ ਵਧੀਆ ਬਣਦਾ।
ਤੇ ਤੁਸੀਂ ਵੀ ਇਸ ਢੰਗ ਨਾਲ ਮਤਲਬ ਬਣਾ ਸਕਦੇ ਹੋ ਜੀ, ਸਿੰਪਲ, ਬਿਲਕੁਲ ਸਿੰਪਲ ਵੇ ਦੇ ਨਾਲ ਅਚਾਰ ਮੈਂਗੋ ਦਾ। ਤੇ ਹੁਣ ਜਿਹੜਾ ਆਪਾਂ ਕੰਟੇਨਰ ਲਿਆ, ਇਹ ਵੀ ਮੈਂ ਬਿਲਕੁਲ ਧੋ ਕੇ ਚੰਗੀ ਤਰ੍ਹਾਂ ਸੁਕਾ ਕੇ ਰੱਖਿਆ ਹੋਇਆ। ਟੱਬ ਵੀ ਮੇਰਾ ਧੋ ਕੇ ਸੁਕਾਇਆ, ਹੱਥ ਵੀ ਪੂਰੇ ਸਾਫ਼ ਕਰਕੇ ਸੁੱਕੇ। ਬਸ ਇਹ ਚੀਜ਼ਾਂ ਦਾ ਧਿਆਨ ਜ਼ਰੂਰੀ ਹੁੰਦਾ ਜੀ ਅਚਾਰ ਦੇ ਵਿੱਚ, ਹੋਰ ਕੋਈ ਜ਼ਿਆਦਾ ਵੱਡੀ ਗੱਲ ਨਹੀਂ ਹੁੰਦੀ ਹੈਗੀ। ਹੁਣ ਆਪਾਂ ਇਹਨੂੰ ਸਾਰੇ ਅਚਾਰ ਨੂੰ ਹਨਾ ਹੌਲੀ ਹੌਲੀ ਕੰਟੇਨਰ ਦੇ ਵਿੱਚ ਭਰ ਦਾਂਗੇ ਤੇ ਇਹਨੂੰ ਕੰਟੇਨਰ ਦੇ ਵਿੱਚ ਪਾ ਦਾਂਗੇ। ਜਦ ਤੁਸੀਂ ਪਾਉਣਾ ਹੈ ਨਾ, ਡੱਬੇ ਦੇ ਵਿੱਚ ਪਾਉਣਾ ਅਚਾਰ ਨੂੰ, ਤਾਂ ਉਹਨੂੰ ਥੋੜ੍ਹਾ ਥੋੜ੍ਹਾ, ਮਤਲਬ ਜ਼ਿਆਦਾ ਐ ਲੂਜ਼ ਜਿਹਾ ਨਹੀਂ ਰੱਖਣਾ ਹੈਗਾ, ਦੱਬ ਕੇ ਹੀ ਪਾਉਣਾ। ਦੱਬਣ ਦਾ ਮਤਲਬ ਇਹ ਹੁੰਦਾ ਵੀ ਜਿਹੜੇ ਮਸਾਲੇ ਨੇ ਉਹ ਚੰਗੀ ਤਰ੍ਹਾਂ ਨੀਚੇ ਦੱਬ ਜਾਂਦੇ ਨੇ। ਤੇ ਹੁਣ ਜਿਹੜੇ ਆਹ ਅੰਬ ਨੇ, ਇਹ ਟਾਈਮ ਟਾਈਮ ਨਾਲ ਹੁਣ ਆਪਾਂ ਇਹਨੂੰ ਲੂਣ, ਹਲਦੀ, ਮਿਰਚ ਮਸਾਲੇ ਸਾਰਾ ਕੁਛ ਲਾ ਤਾ, ਕਿਉਂਕਿ ਇਹਨਾਂ ਦੇ ਵਿੱਚੋਂ ਜਿਹੜੀ ਇਹਨਾਂ ਦੀ ਖਟਿਆਸ ਆ, ਹੌਲੀ ਹੌਲੀ ਜਿਵੇਂ ਦਿਨ ਹੋਈ ਜਾਣਗੇ ਉਹ ਨਿਕਲੀ ਜਾਊਗੀ ਤੇ ਇਹ ਬਣੀ ਜਾਊਗਾ, ਅਚਾਰ ਬਣੀ ਜਾਊਗਾ। ਇਹ ਖੁਦ ਹੀ ਮਤਲਬ ਆਪਣੀ ਜਿਹੜੀ ਰੱਖਿਆ ਇਹ ਖੁਦ ਹੀ ਕਰ ਲੈਂਦੇ ਨੇ ਅੰਬ। ਤੇ ਜਿਹੜੀ ਇਹਨਾਂ ਦੇ ਜਿਵੇਂ ਅੰਬ ਹੋ ਗਏ, ਨਿੰਬੂ ਹੋ ਗਏ ਹਨਾ, ਇਹਨਾਂ ਦੇ ਵਿੱਚ ਖੁਦ ਹੀ ਇਹਨਾਂ ਨੂੰ ਬਚਾਉਣ ਵਾਸਤੇ ਜਿਵੇਂ ਜਿਹੜਾ ਹੁੰਦਾ ਲਿਕੁਇਡ ਕਹਿ ਸਕਦੇ ਹਾਂ ਆਪਾਂ, ਤੇ ਇਹਨਾਂ ਦਾ ਟੇਸਟ ਹੁੰਦਾ ਨਾ, ਸਟਰਕਚਰ ਹੁੰਦਾ, ਉਹ ਇਹਨਾਂ ਨੂੰ ਖੁਦ ਹੀ ਮਤਲਬ ਸੇਫ ਰੱਖਦਾ ਤੇ ਤਾਂ ਹੀ ਇਹ ਜਿਹੜੇ ਹੁੰਦੇ ਨੇ ਖਰਾਬ ਨਹੀਂ ਹੁੰਦੇ। ਕੋਈ ਐਡੀ ਵੱਡੀ ਗੱਲ ਨਹੀਂ ਹੁੰਦੀ। ਦੇਖੋ ਆਪਣਾ ਜਿਹੜਾ ਅਚਾਰ ਆ ਵਾਹਿਗੁਰੂ ਦੀ ਕਿਰਪਾ ਨਾਲ ਬਿਲਕੁਲ ਸੁੱਕਾ ਸੁੱਕਾ ਬਣਿਆ। ਬਸ ਇਸ ਤਰ੍ਹਾਂ ਥੋੜ੍ਹਾ ਜਿਹਾ ਜਦੋਂ ਡੱਬੇ 'ਚ ਪਾਉਣਾ ਤਾਂ ਇਹਨੂੰ ਦਬਾ ਦਿਓ ਉੱਪਰੋਂ ਤੇ ਉੱਦਾਂ ਖੁੱਲ੍ਹਾ ਨਾ ਛੱਡਿਓ, ਇਸ ਤਰ੍ਹਾਂ ਦਬਾ ਕੇ ਪਾ ਦਿਓ। ਜਿਵੇਂ ਹੁਣ ਆਪਾਂ ਇਹਦੇ ਵਿੱਚ ਤੇਲ ਪਾਇਆ ਹੋਇਆ ਹਨਾ, ਤੇ ਇਹ ਉਹ ਮਸਾਲੇ ਨੇ, ਹੁਣ ਇਹ ਸਾਰਾ ਪਾਤਾ। ਹੁਣ ਜੇ ਮੈਨੂੰ ਕੱਲ੍ਹ ਨੂੰ ਕੁਛ ਤੇਲ ਤਾਂ ਰਾਤੋਂ ਰਾਤ ਇਹਦੇ ਵਿੱਚੋਂ ਨਿਕਲ ਆਉਣਾ। ਦੇਖੋ ਤੇਲ ਲੂਣ ਲੱਗਿਆ ਹੋਇਆ, ਹਲਦੀ ਮਿਰਚ ਲੱਗੀ ਹੋਈ ਆ ਹਨਾ, ਨਿਕਲ ਆਉਣਾ, ਕਿਉਂਕਿ ਜ਼ਿਆਦਾ ਤੇਲ ਜਿਹਾ ਵੀ ਨਹੀਂ ਚੰਗਾ ਲੱਗਦਾ। ਜੇ ਮੈਨੂੰ ਲੱਗੂ ਕੱਲ੍ਹ ਨੂੰ ਹਨਾ, ਕੱਲ੍ਹ ਜਾਂ ਅਗਲੇ ਦਿਨ ਤੱਕ ਵੀ ਘੱਟ ਆ, ਤਾਂ ਮੈਂ ਥੋੜ੍ਹਾ ਤੇਲ ਜਿਵੇਂ ਕੌਲੀ ਕੁ, ਅੱਧਾ ਕੁ ਗਲਾਸ, ਤਾਂ ਇਹਦੇ ਉੱਪਰ ਉੱਪਰ ਮੈਂ ਹੋਰ ਪਾ ਦੂੰਗੀ ਤੇ ਇਹਨੂੰ ਹਿਲਾ ਦੂੰਗੀ। ਤੇ ਹੋਰ ਕੋਈ ਇਹਦੇ ਵਿੱਚ ਲੰਬੀ ਚੌੜੀ ਗੱਲ ਨਹੀਂ ਹੈਗੀ, ਬਸ ਭਾਂਡਿਆਂ ਦਾ, ਹੱਥਾਂ ਦਾ, ਬਸ ਇਸ ਚੀਜ਼ ਦਾ ਧਿਆਨ ਰੱਖਣਾ। ਅੰਬਾਂ ਨੂੰ ਚੰਗੀ ਤਰ੍ਹਾਂ, ਮਤਲਬ ਇੰਨੀ ਵੀ ਜ਼ਿਆਦਾ ਧੁੱਪ ਨਹੀਂ ਲਾਉਣੀ ਹੈਗੀ ਵੀ ਬਿਲਕੁਲ ਸੁੱਕ ਜਾਣ, ਹਿਸਾਬ ਜੇ ਦੀ ਧੁੱਪ ਲਗਾ ਲਓ ਤੁਸੀਂ ਤੇ ਹਵਾ ਜਿਹੀ ਲਵਾ ਲਓ ਵੀ ਮਤਲਬ ਥੋੜ੍ਹੀ ਜਿਵੇਂ 2-3 ਕੁ ਘੰਟੇ ਧੁੱਪ ਦੇਖੋ ਵੀ ਜ਼ਿਆਦਾ ਤੇਜ਼ ਤਾਂ ਨਹੀਂ ਹੈਗੀ, ਵੀ ਜੇ ਹੁਣ ਆਪਾਂ ਪਾ ਕੇ ਸਾਰਾ ਦਿਨ ਉਠਾਈਏ ਨਾ, ਉਹ ਬਿਲਕੁਲ ਸੁੱਕੇ ਹੋ ਜਾਣ, ਉਹ ਵੀ ਨਹੀਂ ਜੀ ਅਚਾਰ ਵਧੀਆ ਬਣਦਾ, ਉਹ ਵੀ ਸੁੱਕਿਆ ਸੁੱਕਿਆ ਅਚਾਰ ਰਹੂਗਾ। ਤੇ ਆਪਾਂ ਨੇ ਉਹਨਾਂ ਦੀ ਤਾਜ਼ਗੀ ਵੀ ਬਰਕਰਾਰ ਰੱਖਣੀ ਹੈ ਤੇ ਉਹਨਾਂ ਨੂੰ ਸੁਕਾਉਣਾ ਵੀ। ਇਸ ਤਰ੍ਹਾਂ ਦੱਬ ਕੇ ਪਾ ਦਿਓ। ਜਦੋਂ ਤੁਸੀਂ ਡੱਬੇ ਦੇ ਵਿੱਚ ਪਾਉਣਾ ਹਨਾ, ਤਾਂ ਉਸਨੂੰ ਥੋੜ੍ਹਾ ਜਿਹਾ ਇਸ ਤਰ੍ਹਾਂ ਦਬਾ ਦਿਓ ਤੇ ਫਿਰ ਜਿਹੜਾ ਬਹੁਤ ਵਧੀਆ ਅਚਾਰ ਬਣਦਾ। ਕਿਉਂਕਿ ਮੈਂ ਵੀ ਪਹਿਲੀ ਵਾਰ ਇਹ ਅਚਾਰ ਬਣਾਇਆ, ਪਹਿਲਾਂ ਮੰਮੀ ਬਣਾਉਂਦੇ ਸੀ ਮੇਰੇ, ਕਿਉਂ ਛੋਟੇ ਹੁੰਦੇ ਤਾਂ ਆਪਾਂ ਕੋਲੇ ਦੇਖਦੇ ਤਾਂ ਰਹਿਣੇ ਹੀ ਆ ਵੀ ਇਸ ਤਰ੍ਹਾਂ ਬਣਦਾ ਹਨਾ। ਬਾਕੀ ਮਾਂ ਦੇ ਹੱਥ ਦਾ ਅਚਾਰ ਜਿਹੜਾ ਹੁੰਦਾ ਬਹੁਤ ਸਾਡੇ ਸਾਰੇ ਪਸੰਦ ਕਰਦੇ ਨੇ ਹਨਾ, ਮੰਮੀ ਦੇ ਹੱਥਾਂ ਦਾ ਅਚਾਰ। ਤੇ ਸੰਦੀਪ ਵੀ ਕਹਿੰਦੇ ਸੀਗੇ, ਬਸ ਆਪ ਘੋਲ ਕਰ ਲੈਂਦੇ ਸੀ ਵੀ ਚੱਲ ਮੰਮੀ ਬਣਾ ਦੇਣਗੇ, ਵੀ ਕਹਿੰਦੇ ਮੰਮੀ ਦੇ ਹੱਥ ਦਾ ਅਚਾਰ ਸਵਾਦ ਲੱਗਦਾ ਨਾ। ਰਵਨੀਤ ਵੀ, ਸਾਰੇ ਮਤਲਬ ਉੱਥੇ ਵੀ ਮੰਮੀ ਨੇ ਬਸ ਅਚਾਰ ਬਣਾ ਦਿੰਦੇ ਸੀਗੇ। ਤੇ ਆਹ ਦੇਖੋ ਜੀ, ਇਸ ਵਾਰ ਹੁਣ ਬਣਾਉਣਾ ਪੈ ਗਿਆ ਤੇ ਵਾਹਿਗੁਰੂ ਕਰੂ ਬਹੁਤ ਵਧੀਆ ਹੀ ਬਣਿਆ ਹੋਊ। ਤੇ ਅਚਾਰ ਦਾ ਜਿਹੜਾ ਆਪਣਾ ਕੰਮ ਹੋ ਗਿਆ ਕੰਪਲੀਟ। ਜੇਕਰ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ ਤੇ ਜੇਕਰ ਤੁਹਾਨੂੰ ਮੇਰੇ ਬਲੌਗ ਥੋੜ੍ਹੇ ਜਿਹੇ ਵੀ ਵਧੀਆ ਲੱਗਦੇ ਨੇ ਤਾਂ ਪਲੀਜ਼ ਲਾਈਕ, ਸ਼ੇਅਰ ਜ਼ਰੂਰ ਕਰਿਆ ਕਰੋ ਤੇ ਕਮੈਂਟ ਕਰਕੇ ਦੱਸਿਆ ਕਰੋ ਵੀ ਕਿਸ ਤਰ੍ਹਾਂ ਦੇ ਬਲੌਗ, ਮਤਲਬ ਆਪਾਂ ਅੱਗੇ ਤੋਂ ਜਿਵੇਂ ਥੋੜ੍ਹਾ ਮੋਟਾ ਸੁਧਾਰ ਕਰ ਸਕਦੇ ਹਾਂ, ਹੈ ਨਾ, ਜਾਂ ਵੀ ਕਿਸ ਤਰ੍ਹਾਂ ਦੇ ਬਲੌਗ ਬਣਾਈਏ, ਇਹ ਵੀ ਤੁਸੀਂ ਸੁਝਾਅ ਜ਼ਰੂਰ ਦੇ ਸਕਦੇ ਹੋ। ਤੇ ਜ਼ਰੂਰ ਜੀ ਤੁਸੀਂ ਸਪੋਰਟ ਕਰੋ ਤੇ ਤੁਹਾਡੀ ਸਪੋਰਟ ਦੀ ਸਾਨੂੰ ਬਹੁਤ ਜ਼ਿਆਦਾ ਲੋੜ ਆ। ਤੇ ਆਪਾਂ ਅਚਾਰ ਬਣਾ ਲਿਆ ਤੇ ਅੰਦਰ ਰੱਖਤਾ ਤੇ ਬਸ ਟਾਈਮ ਹੈਗਾ ਸੀ ਸ਼ਾਮ ਦਾ ਜੀ ਇਹ। ਤੇ ਦਿਨੇ ਬਸ ਅੰਬਾਂ ਨੂੰ ਕੱਢ ਕੇ ਲੂਣ ਵਾਲੇ ਪਾਣੀ ਦੇ ਵਿੱਚੋਂ ਧੋ ਧੂ ਕੇ ਰੱਖਤਾ ਸੀ। ਹੁਣ ਆਪਾਂ ਜਿਹੜਾ ਆਹ ਸਮਾਨ ਆ ਇਹ ਸਾਰਾ ਉਠਾ ਦਾਂਗੇ, ਹੱਥ ਹੁੱਥ ਧੋ ਕੇ ਟੱਬ ਧੋ ਦਾਂਗੇ ਤੇ ਇੱਥੋਂ ਸਮਾਨ ਚੱਕ ਦਾਂਗੇ। ਦੇਖੋ ਜੀ, ਅਚਾਰ ਦਾ ਕੋਈ ਬਹੁਤਾ ਵੱਡਾ ਕੰਮ ਨਹੀਂ ਹੁੰਦਾ ਹੈਗਾ, ਬਸ ਇੰਨਾ ਛੋਟਾ ਜਿਹਾ ਕੰਮ ਆ, ਹਨਾ। ਤੇ ਆਪਾਂ ਨੂੰ ਉੱਦਾਂ ਹੀ ਐਂ ਲੱਗਦਾ ਜਦ ਆਪਾਂ ਨਹੀਂ, ਮਤਲਬ ਆਪਾਂ ਸਾਰਾ ਸਮਾਨ ਚੱਕ ਕੇ ਅੰਦਰ ਰੱਖ ਦਿੰਨੇ ਆ। ਅਚਾਰ ਜਿਹੜਾ ਬਣ ਗਿਆ ਤੇ ਚੈਨਲ ਨੂੰ ਜ਼ਰੂਰ ਸਪੋਰਟ ਕਰੋ ਜੀ। ਬਾਕੀ ਹੁਣ ਬਣਾਉਣੇ ਆ ਰੋਟੀ ਤੇ ਕਰਦੇ ਆ ਸ਼ਾਮ ਦੇ ਕੰਮ।